ਮਨਪ੍ਰੀਤ ਬਾਦਲ ਨੂੰ ਲੈ ਕੇ ਇਸ ਵੇਲੇ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਹੁਣ ਮਨਪ੍ਰੀਤ ਬਾਦਲ ਜਿਹੜੇ ਆ, ਇਹ ਘਰ ਵਾਪਸੀ ਕਰ ਸਕਦੇ ਆ। ਹੁਣ ਘਰ ਵਾਪਸੀ ਇਹਨਾਂ ਨੇ ਕਾਂਗਰਸ 'ਚ ਕਰਨੀ ਆ ਕਿ ਅਕਾਲੀ ਦਲ 'ਚ ਕਰਨੀ ਆ, ਇਹਦੇ ਬਾਰੇ ਅਜੇ ਸੰਸਾ ਬਣਿਆ ਹੋਇਆ। ਪਰ ਸੂਤਰ ਇਹ ਦੱਸਦੇ ਆ ਕਿ ਮਨਪ੍ਰੀਤ ਬਾਦਲ ਜਿਹੜੇ ਆ, ਇਹ ਵਾਪਸ ਜਿਹੜਾ ਅਕਾਲੀ ਦਲ ਬਾਦਲ 'ਚ ਜਾ ਸਕਦੇ ਆ। ਉਹਦਾ ਕਾਰਨ ਇਹ ਹੈ ਕਿ ਹਾਲ ਹੀ ਦੇ ਵਿੱਚ ਸਰੂਪ ਚੰਦ ਸਿੰਗਲਾ, ਜਿਹੜੇ ਬਠਿੰਡੇ ਤੋਂ ਹੀ ਅਕਾਲੀ ਦਲ ਦੇ ਦੋ ਵਾਰ ਵਿਧਾਇਕ ਰਹੇ ਤੇ 2022 ਦੇ ਵਿੱਚ ਜਿਨ੍ਹਾਂ ਨੇ ਭਾਜਪਾ ਜੁਆਇਨ ਕਰ ਲਈ ਸੀ, ਉਹਨਾਂ ਨੇ ਮਨਪ੍ਰੀਤ ਬਾਦਲ ਨੂੰ ਇੱਕ ਚਿੱਠੀ ਲਿਖੀ ਹੈ। ਉਹ ਚਿੱਠੀ ਇਸ ਕਰਕੇ ਲਿਖੀ ਹੈ ਕਿਉਂਕਿ ਮਨਪ੍ਰੀਤ ਬਾਦਲ ਵੀ ਅੱਜਕੱਲ ਭਾਜਪਾ ਦੇ ਵਿੱਚ ਹੀ ਹੈ। ਇਹਨਾਂ ਨੇ ਜਨਵਰੀ 2023 ਨੂੰ ਭਾਜਪਾ ਜੁਆਇਨ ਕੀਤੀ ਸੀ। ਉਹਨਾਂ ਨੇ ਚਿੱਠੀ ਦੇ ਵਿੱਚ ਕਿਹਾ ਕਿ ਅਗਰ ਤੁਸੀਂ ਤੰਦਰੁਸਤ ਹੋ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਮਨਪ੍ਰੀਤ ਬਾਦਲ ਨੂੰ ਪਿੱਛੇ ਜਿਹੇ ਜਿਹੜੀ ਹਾਰਟ ਦੀ ਪ੍ਰੋਬਲਮ ਆ ਗਈ ਸੀ, ਫਿਰ ਉਹਨਾਂ ਦੇ ਸਟੰਟ ਪਾਏ ਗਏ ਸੀ। ਸਰੂਪ ਚੰਦ ਸਿੰਗਲਾ ਲਿਖਦੇ ਆ ਵੀ ਜੇ ਤੁਹਾਡੀ ਸਿਹਤ ਹੁਣ ਬਿਲਕੁਲ ਠੀਕ ਹੈ, ਅਗਰ ਤੁਸੀਂ ਤੁਰ ਫਿਰ ਸਕਦੇ ਹੋ, ਤਾਂ ਤੁਸੀਂ ਘਰੋਂ ਬਾਹਰ ਨਿਕਲੋ ਤੇ ਆਪਾਂ ਪਰਮਪਾਲ ਕੌਰ ਮਲੂਕਾ ਵਾਸਤੇ ਜਿਹੜਾ ਉਹ ਚੋਣ ਪ੍ਰਚਾਰ ਕਰੀਏ, ਕਿਉਂਕਿ ਭਾਜਪਾ ਦੇ ਉਹ ਉਮੀਦਵਾਰ ਨੇ ਬਠਿੰਡੇ ਤੋਂ। ਤਾਂ ਮਨਪ੍ਰੀਤ ਬਾਦਲ ਨੇ ਇਸ ਚਿੱਠੀ ਦਾ ਹਾਲੇ ਤੱਕ ਕੋਈ ਜਵਾਬ ਦਿੱਤਾ ਨਹੀਂ ਹੈ। ਤੇ ਦੂਜੇ ਪਾਸੇ ਖਬਰਾਂ ਇਹ ਵੀ ਹੈ ਕਿ ਮਨਪ੍ਰੀਤ ਬਾਦਲ ਇਸ ਵੇਲੇ ਦੁਚਿੱਤੀ 'ਚ ਫਸੇ ਹੋਏ ਆ ਕਿ ਮੈਂ ਭਾਜਪਾ ਦਾ ਸਾਥ ਦੇਵਾਂ ਜਾਂ ਆਪਣੀ ਭਾਬੀ ਹਰਸਿਮਰਤ ਕੌਰ ਬਾਦਲ ਦਾ, ਕਿਉਂਕਿ ਹਰਸਿਮਰਤ ਕੌਰ ਬਾਦਲ ਜਿਹੜੇ ਆ, ਉਹ ਚੌਥੀ ਵਾਰੀ ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜ ਰਹੇ ਆ। ਤਿੰਨ ਵਾਰੀ ਉਹ ਇੱਥੋਂ ਜੇਤੂ ਰਹਿ ਚੁੱਕੇ ਆ ਤੇ ਐਤਕੀ ਚੌਥੀ ਵਾਰੀ ਫੇਰ ਅਕਾਲੀ ਦਲ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਮਨਪ੍ਰੀਤ ਬਾਦਲ ਦਾ ਜਿਹੜਾ ਸਿਆਸੀ ਸਫ਼ਰ ਹੈ, ਇਹ ਸੰਨ 1995 ਦੇ ਵਿੱਚ ਸ਼ੁਰੂ ਹੋਇਆ ਸੀ, ਜਦੋਂ ਪਹਿਲੀ ਵਾਰ ਇਹਨਾਂ ਨੂੰ ਗਿੱਦੜਬਾਹਾ ਤੋਂ ਇਲੈਕਸ਼ਨ ਲੜਾਏ ਗਏ ਸੀ। ਉਸ ਤੋਂ ਬਾਅਦ 1997 ਦੇ ਵਿੱਚ ਇਹ ਫੇਰ ਗਿੱਦੜਬਾਹਾ ਤੋਂ ਜਿਹੜੇ ਆ ਇਹ ਵਿਧਾਇਕ ਬਣੇ, ਫਿਰ 2002 ਦੇ ਵਿੱਚ ਤੇ ਫਿਰ 2007 ਦੇ ਵਿੱਚ। ਜਦੋਂ ਮਨਪ੍ਰੀਤ ਬਾਦਲ 2007 ਦੇ ਵਿੱਚ ਐਮਐਲਏ ਬਣਦੇ ਆ, ਤਾਂ ਉਸ ਵਕਤ ਇਹਨਾਂ ਦੇ ਤਾਇਆ ਜੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ, ਉਹ ਮੁੱਖ ਮੰਤਰੀ ਸੀਗੇ। ਉਹਨਾਂ ਨੇ ਇਹਨਾਂ ਨੂੰ ਜਿਹੜਾ ਵਾ ਆਪਣੇ ਕੋਰ ਕਮੇਟੀ ਦੇ ਵਿੱਚ ਸ਼ਾਮਲ ਕਰ ਲਿਆ। ਉਸ ਤੋਂ ਬਾਅਦ ਫਿਰ ਇਹਨਾਂ ਨੂੰ 2010 ਦੇ ਵਿੱਚ, ਯਾਨੀ ਕਿ 3 ਸਾਲ ਬਾਅਦ, ਫਿਰ ਇਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਗਿਆ। ਉਹ ਅਹੁਦਾ ਦਿੱਤਾ ਗਿਆ ਫਾਈਨੈਂਸ ਮਿਨਿਸਟਰੀ ਦਾ। ਇਹਨਾਂ ਨੂੰ ਪੰਜਾਬ ਦਾ ਜਿਹੜਾ ਉਹ ਵਿੱਤ ਮੰਤਰੀ ਬਣਾਇਆ ਗਿਆ। 2 ਸਾਲ ਇਹਨਾਂ ਨੇ ਬਤੌਰ ਵਿੱਤ ਮੰਤਰੀ ਕੰਮ ਕੀਤਾ ਤਾਂ ਫਿਰ ਇਹ ਬਾਗੀ ਹੋ ਗਏ। ਇਹਨਾਂ ਨੇ ਅਕਾਲੀ ਦਲ ਬਾਦਲ ਜਿਹੜਾ ਉਹ ਛੱਡ ਦਿੱਤਾ ਤੇ 2011 ਦੇ ਵਿੱਚ ਪੀਪੀਪੀ, ਯਾਨੀ ਕਿ ਪੀਪਲਜ਼ ਪਾਰਟੀ ਆਫ ਪੰਜਾਬ ਜਿਹੜੀ ਆ, ਉਹ ਇੱਕ ਆਪਣੀ ਪੋਲੀਟੀਕਲ ਪਾਰਟੀ ਦਾ ਗਠਨ ਕਰ ਲਿਆ। ਉਸ ਤਹਿਤ ਇਹਨਾਂ ਨੇ ਸੀਪੀਆਈ ਸਮੇਤ ਅਕਾਲੀ ਦਲ ਲੌਂਗੋਵਾਲ ਦੇ ਨਾਲ ਜਿਹੜਾ ਉਹ ਗੱਠਜੋੜ ਕੀਤਾ, 2012 ਦੀਆਂ ਚੋਣਾਂ ਲੜੀਆਂ, ਪਰ ਇਹ ਹਾਰ ਗਏ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਲੱਗਾ ਵੀ ਸ਼ਾਇਦ ਹੁਣ ਪੀਪੀਪੀ ਦਾ ਭਵਿੱਖ ਜਿਹੜਾ ਪੰਜਾਬ ਦੇ ਵਿੱਚ ਨਹੀਂ ਹੈਗਾ ਤੇ ਇਹਨਾਂ ਨੇ ਆਪਣੀ ਜਿਹੜੀ ਪਾਰਟੀ ਬਣਾਈ ਸੀ ਪੀਪਲਜ਼ ਪਾਰਟੀ ਆਫ ਪੰਜਾਬ, ਉਹਨੂੰ ਇਹਨਾਂ ਨੇ 2017 ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਰਲਾ ਦਿੱਤਾ। 2017 ਦੇ ਵਿੱਚ ਫਿਰ ਇਹ ਕਾਂਗਰਸ ਤੋਂ ਜਿਹੜਾ ਵਾ ਉਹ ਜਿੱਤਦੇ ਆ ਤੇ ਐਤਕੀ ਜਿੱਤਦੇ ਆ ਬਠਿੰਡਾ ਅਰਬਨ ਤੋਂ, ਯਾਨੀ ਕਿ ਬਠਿੰਡਾ ਸ਼ਹਿਰੀ ਤੋਂ ਇਹ ਜਦੋਂ ਜਿੱਤਦੇ ਆ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਦੇ ਆ, ਤਾਂ ਇਹਨਾਂ ਨੂੰ ਇੱਕ ਵਾਰ ਫਿਰ ਅਹੁਦਾ ਦਿੱਤਾ ਜਾਂਦਾ ਵਿੱਤ ਮੰਤਰੀ ਦਾ।
ਇਸੇ ਦੌਰਾਨ ਪੰਜਾਬ ਦੇ ਵਿੱਚ ਜਿਹੜਾ ਉਹ ਤਖਤਾ ਪਲਟ ਹੋ ਜਾਂਦਾ, ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਮੁੱਖ ਮੰਤਰੀ ਬਣਦੇ ਆ 111 ਦਿਨਾਂ ਵਾਸਤੇ, ਇਹਨਾਂ ਨੂੰ ਫੇਰ ਜਿਹੜਾ ਫਾਈਨੈਂਸ ਮਿਨਿਸਟਰ ਬਣਾਇਆ ਜਾਂਦਾ। ਉਸ ਤੋਂ ਬਾਅਦ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਹੁੰਜਾ ਫੇਰ ਜਿੱਤ ਹਾਸਲ ਕਰਦੀ ਆ, 92 ਸੀਟਾਂ ਲੈ ਕੇ ਆਉਂਦੀ ਆ, ਤਾਂ ਮਨਪ੍ਰੀਤ ਬਾਦਲ ਜਿਹੜੇ ਆ ਇਹ ਫੇਰ ਪਾਲਾ ਬਦਲ ਲੈਂਦੇ ਆ। ਇਹ ਫੇਰ ਕਾਂਗਰਸ ਨੂੰ ਅਲਵਿਦਾ ਆਖ ਦਿੰਦੇ ਆ ਤੇ ਜੁਆਇਨ ਕਰ ਲੈਂਦੇ ਆ ਭਾਜਪਾ। ਹੁਣ ਇੱਥੇ ਫੇਰ ਐਂਟਰੀ ਹੁੰਦੀ ਆ ਸਰੂਪ ਚੰਦ ਸਿੰਗਲਾ ਦੀ। ਜਿਸ ਵਕਤ ਇਹ ਕਾਂਗਰਸ ਦੇ ਵਿੱਚ ਸੀ, ਜਦੋਂ ਇਹਨਾਂ ਨੇ ਪਾਲਾ ਨਹੀਂ ਬਦਲਿਆ ਸੀਗਾ, ਤਾਂ ਜਿਹੜੇ ਸਰੂਪ ਚੰਦ ਸਿੰਗਲਾ ਜਿਹੜੇ ਅਕਾਲੀ ਦਲ ਛੱਡ ਕੇ ਭਾਜਪਾ 'ਚ ਜਾ ਚੁੱਕੇ ਸੀ, ਇਹਨਾਂ ਨੇ ਇਹਨਾਂ ਦੇ ਖਿਲਾਫ ਵਿਜੀਲੈਂਸ ਨੂੰ ਇੱਕ ਚਿੱਠੀ ਦੇ ਦਿੱਤੀ ਕਿ ਬਠਿੰਡੇ ਦੇ ਵਿੱਚ ਕੁਝ ਪਲਾਟ ਜਿਹੜੇ ਆ ਉਹ ਕੱਟੇ ਗਏ ਆ ਤੇ ਮਨਪ੍ਰੀਤ ਬਾਦਲ ਨੇ ਆਪਣਾ ਰਸੂਖ ਦਾ ਇਸਤੇਮਾਲ ਕਰਦਿਆਂ ਉਹਨਾਂ ਪਲਾਟਾਂ ਦੇ ਵਿੱਚ ਹੇਰਫੇਰ ਕੀਤੀ ਆ, ਉਹਨਾਂ ਦੀ ਖਰੀਦੋ ਫਰੋਖਤ ਦੇ ਵਿੱਚ ਹੇਰਫੇਰ ਕੀਤੀ ਗਈ ਆ। ਉਸ ਤੋਂ ਬਾਅਦ ਤਰੀਕਾਂ ਵੀ ਪਈਆਂ, ਦੋ ਤਿੰਨ ਵਾਰ ਮਨਪ੍ਰੀਤ ਬਾਦਲ ਜਿਹੜੇ ਆ ਇਹਨਾਂ ਨੂੰ ਵਿਜੀਲੈਂਸ ਆਫਿਸ ਪੇਸ਼ ਵੀ ਹੋਣਾ ਪਿਆ, ਜਿੱਥੇ ਇਹਨਾਂ ਨੇ ਹਵਾਲਾ ਦਿੱਤਾ ਕਿ ਮੇਰੇ ਜਿਹੜਾ ਵਾ ਉਹ ਸਿਹਤ ਠੀਕ ਨਹੀਂ ਆ, ਮੇਰੇ ਲੱਕ ਦੇ ਵਿੱਚ ਦਰਦ ਹੁੰਦਾ। ਪਰ ਹੁਣ ਸਵਾਲ ਇਹ ਖੜਾ ਹੁੰਦਾ ਵੀ ਇਹ ਚਰਚਾਵਾਂ ਦਾ ਬਾਜ਼ਾਰ ਜਿਹੜਾ ਹੁਣ ਗਰਮ ਹੋ ਚੁੱਕਾ ਕਿ ਮਨਪ੍ਰੀਤ ਬਾਦਲ ਜਿਹੜੇ ਆ ਇਹ ਚੋਣ ਪ੍ਰਚਾਰ ਕਰਨਗੇ ਤੇ ਕਰਨਗੇ ਹਰਸਿਮਰਤ ਕੌਰ ਬਾਦਲ ਲਈ, ਕਿਉਂਕਿ ਬਠਿੰਡਾ ਸੀਟ ਦੇ ਵਿੱਚ ਇਸ ਵੇਲੇ ਵਕਾਰ ਦਾ ਸਵਾਲ ਬਣਿਆ ਪਿਆ ਸਾਰਿਆਂ ਲਈ। ਇੱਕ ਪਾਸੇ ਮਲੂਕਾ ਪਰਿਵਾਰ ਆ ਜਿਨ੍ਹਾਂ ਨੇ ਲੰਮਾ ਸਮਾਂ ਅਕਾਲੀ ਦਲ ਦਾ ਸਾਥ ਦਿੱਤਾ, ਉਹਨਾਂ ਦੀ ਨੂੰਹ ਪਰਮਪਾਲ ਕੌਰ ਮਲੂਕਾ ਨੂੰ ਭਾਜਪਾ ਨੇ ਟਿਕਟ ਦਿੱਤੀ ਹੋਈ ਆ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਆ ਉਹ ਅਕਾਲੀ ਦਲ 'ਚ ਹੀ ਆ, ਪਰ ਹਰਸਿਮਰਤ ਕੌਰ ਬਾਦਲ ਜਿਹੜੇ ਆ ਉਹ ਅਕਾਲੀ ਦਲ ਵੱਲੋਂ ਕੈਂਡੀਡੇਟ ਆ ਤੇ ਅਕਾਲੀ ਦਲ ਦਾ ਟਿਲ ਦਾ ਜ਼ੋਰ ਲੱਗਾ ਹੋਇਆ ਵੀ ਸਾਰਾ ਪੰਜਾਬ ਭਾਵੇਂ ਹਾਰ ਜਾਈਏ, 12 ਦੀਆਂ 12 ਸੀਟਾਂ ਭਾਵੇਂ ਕਹਿੰਦੇ ਹਾਰ ਜਾਈਏ, ਬਠਿੰਡਾ ਕਿਸੇ ਤਰੀਕੇ ਜਿੱਤਿਆ ਜਾਏ। ਤੇ ਇਹਨਾਂ ਦੀ ਰਾਹ ਦੇ ਵਿੱਚ ਜਿਹੜਾ ਬੰਦਾ ਇਸ ਵੇਲੇ ਇਹਨਾਂ ਨੂੰ ਟੱਕਰ ਦੇ ਰਿਹਾ ਬਠਿੰਡੇ ਦੇ ਵਿੱਚ, ਉਹ ਹੈ ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਉਹ ਸ਼ਖਸ ਹੈ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਮਰਹੂਮ ਨੂੰ ਲੰਬੀ ਤੋਂ ਹਰਾਇਆ ਸੀਗਾ। ਇਹਨਾਂ ਦੇ ਪਿਤਾ ਜਗਦੇਵ ਸਿੰਘ ਜਿਹੜੇ ਆ ਖੁੱਡੀਆਂ, ਉਹ ਲੰਮਾ ਸਮਾਂ ਅਕਾਲੀ ਦਲ ਦੇ ਨਾਲ ਜੁੜੇ ਰਹੇ। ਸੋ ਇਸ ਕਰਕੇ ਹੁਣ ਇਦਾਂ ਲੱਗਦਾ ਹੈ ਵੀ ਸੁਖਬੀਰ ਬਾਦਲ ਜਾਂ ਹੋਰ ਬਾਦਲ ਪਰਿਵਾਰ ਦੇ ਜਿਹੜੇ ਕਰੀਬੀ ਆ, ਉਹਨਾਂ ਦੀਆਂ ਆਸਾਂ ਇਸ ਵੇਲੇ ਮਨਪ੍ਰੀਤ ਬਾਦਲ ਦੇ ਉੱਤੇ ਆ ਕਿ ਤੁਸੀਂ ਮਦਦ ਕਰੋ ਪਰਿਵਾਰ ਦੀ ਤੇ ਹਰਸਿਮਰਤ ਕੌਰ ਬਾਦਲ ਨੂੰ ਜਿਤਾਓ। ਇਹਦੇ ਨਾਲ ਹੀ ਸਰੂਪ ਚੰਦ ਸਿੰਗਲਾ ਨੇ ਇੱਕ ਵਾਰ ਭਰੀ ਸਟੇਜ ਦੇ ਵਿੱਚ ਇਹ ਵੀ ਕਿਹਾ ਸੀਗਾ, ਜਦੋਂ ਉਹਨਾਂ ਨੇ 2022 ਦੀਆਂ ਚੋਣਾਂ ਲੜੀਆਂ ਸੀ ਅਕਾਲੀ ਦਲ ਦੀ ਟਿਕਟ ਤੋਂ, ਜਦੋਂ ਹਾਰ ਗਏ ਸੀ, ਉਹਨਾਂ ਨੇ ਤੰਜ਼ ਕੱਸਦਿਆਂ ਸੁਖਬੀਰ ਬਾਦਲ ਨੂੰ ਇੰਨੀ ਗੱਲ ਕਹੀ ਸੀ ਕਿ ਬਾਦਲ ਸਾਹਿਬ, ਘੱਟੋ ਘੱਟ ਸਮਰਥਕਾਂ ਨੂੰ ਇੰਨੀ ਗੱਲ ਦੱਸ ਜਾਓ ਕਿ ਮੈਂ ਤੁਹਾਡਾ ਕੈਂਡੀਡੇਟ ਹਾਂ, ਕਿਉਂਕਿ ਇਹ ਮਦਦ ਮਨਪ੍ਰੀਤ ਬਾਦਲ ਦੀ ਕਰਦੇ ਆ। ਹਾਲੇ ਵੀ ਜਿਹੜੇ ਅਕਾਲੀ ਦਲ ਦੇ ਵਰਕਰ ਆ ਉਹ ਮਨਪ੍ਰੀਤ ਬਾਦਲ ਦੀ ਮਦਦ ਕਰਦੇ ਆ, ਇਹ ਨਾ ਹੋਵੇ ਵੀ ਮੈਂ ਚੋਣਾਂ ਹਾਰ ਜਾਵਾਂ। ਤੇ ਹੋਇਆ ਵੀ ਇਹੀ ਕਿ ਸਰੂਪ ਚੰਦ ਸਿੰਗਲਾ ਜਿਹੜੇ ਆ ਉਹ 2022 ਦੀਆਂ ਜਦੋਂ ਚੋਣਾਂ ਹਾਰੇ ਤਾਂ ਉਹ ਤੀਜੇ ਨੰਬਰ ਤੇ ਆਏ ਸੀਗੇ। ਸੋ ਇਸ ਕਰਕੇ ਹੁਣ ਚਰਚਾਵਾਂ ਤੇਜ਼ ਹੋ ਗਈਆਂ ਨੇ, ਕਨਸੂਆਂ ਇਹੀ ਮਿਲ ਰਹੀਆਂ ਨੇ, ਸੂਤਰਾਂ ਦੇ ਹਵਾਲੇ ਤੋਂ ਖਬਰ ਇਹੀ ਹੈ ਕਿ ਮਨਪ੍ਰੀਤ ਬਾਦਲ ਇੱਕ ਵਾਰ ਫੇਰ ਤੋਂ ਜਿਹੜਾ ਅਕਾਲੀ ਦਲ ਦੇ ਵਿੱਚ ਜਾ ਸਕਦੇ ਆ, ਕਿਉਂਕਿ ਇਸ ਵੇਲੇ ਸਿਚੁਏਸ਼ਨ ਬਠਿੰਡੇ ਦੇ ਵਿੱਚ ਚੁਣਾਵੀ ਜਿਹੜੀ ਰਣਨੀਤੀ ਹੈ ਉਹਦੇ ਤਹਿਤ ਮਨਪ੍ਰੀਤ ਬਾਦਲ ਉਹਨਾਂ ਵਾਸਤੇ ਸ਼ਾਇਦ ਚੋਣ ਪ੍ਰਚਾਰ ਕਰਨਗੇ। ਹੁਣ ਇਸ ਬਠਿੰਡਾ ਸੀਟ ਦੇ ਉੱਤੇ ਜਿਹੜਾ ਕਾਂਗਰਸ ਨੇ ਉਮੀਦਵਾਰ ਐਲਾਨਿਆ ਜੀਤ ਮਹਿੰਦਰ ਸਿੰਘ ਸਿੱਧੂ, ਉਹ ਵੀ ਪਹਿਲਾਂ ਅਕਾਲੀ ਦਲ 'ਚ ਹੀ ਰਹੇ ਆ। ਪਹਿਲੀ ਵਾਰ ਉਹਨਾਂ ਨੇ ਚੋਣ ਜਿਹੜੀ ਆ ਉਹ ਆਜ਼ਾਦ ਉਮੀਦਵਾਰ ਜਿੱਤੀ ਸੀਗੀ।
ਫਿਰ ਉਹ ਅਕਾਲੀ ਦਲ ਦੇ ਵਿੱਚ ਆ ਗਏ, ਫਿਰ ਉਹ ਬਾਈ ਇਲੈਕਸ਼ਨ ਅਕਾਲੀ ਦਲ ਤੋਂ ਜਿੱਤੇ ਤੇ ਬਾਅਦ ਦੇ ਵਿੱਚ ਉਹ ਕਾਂਗਰਸ ਦੇ ਵਿੱਚ ਚਲੇ ਗਏ। ਇਸ ਵੇਲੇ ਜਿਹੜੇ ਬਠਿੰਡਾ ਦੇ ਕਾਂਗਰਸੀ ਨੇ, ਵਰਕਰ ਨੇ, ਉਹ ਵੀ ਇਤਰਾਜ਼ ਜਤਾ ਰਹੇ ਆ ਵੀ ਜੀਤ ਮਹਿੰਦਰ ਸਿੱਧੂ, ਜਿਨ੍ਹਾਂ ਨੇ ਲੰਮਾ ਸਮਾਂ ਅਕਾਲੀ ਦਲ ਦੇ ਵਿੱਚ ਜਿਹੜਾ ਆਪਣੀਆਂ ਸੇਵਾਵਾਂ ਨਿਭਾਈਆਂ, ਕੇਵਲ ਇੱਕ ਵਾਰ ਉਹ ਕਾਂਗਰਸ 'ਚ ਆਉਂਦੇ ਨੇ ਤੇ ਉਹਨਾਂ ਨੂੰ ਤੁਸੀਂ ਟਿਕਟ ਦੇ ਦਿੰਦੇ ਹੋ। ਸੋ ਬਠਿੰਡਾ ਦੇ ਵਿੱਚ ਜਿਹੜੇ ਵੋਟਰਸ ਨੇ, ਉਹ ਵੀ ਬੜੇ ਪਰੇਸ਼ਾਨ ਨੇ। ਉਹ ਪਰੇਸ਼ਾਨ ਜਿਹੜੇ ਇਸ ਕਰਕੇ ਨੇ ਵੀ ਵੋਟ ਐਤਕੀ ਪਾਈਏ ਤੇ ਪਾਈਏ ਕਿਹਨੂੰ, ਕਿਉਂਕਿ ਬਠਿੰਡਾ ਜਿਹੜੀ ਬੈਲਟ ਹੈ, ਇਹਦੇ ਵਿੱਚ ਬਾਦਲ ਪਰਿਵਾਰ ਦਾ ਕਬਜ਼ਾ ਰਿਹਾ। ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਕਿ ਹਰਸਿਮਰਤ ਕੌਰ ਬਾਦਲ ਜਿਹੜੇ ਆ, ਉਹ ਲਗਾਤਾਰ ਚੌਥੀ ਵਾਰੀ ਸ਼ਾਇਦ ਜਿੱਤ ਸਕਦੇ ਨੇ। ਤਿੰਨ ਵਾਰੀ ਤਾਂ ਉਹ ਜਿੱਤੇ ਹੋਏ ਨੇ ਲੋਕ ਸਭਾ ਦੀਆਂ ਚੋਣਾਂ, ਹੋ ਸਕਦਾ ਕਿ ਚੌਥੀ ਵਾਰ ਵੀ ਉਹ ਜਿੱਤ ਜਾਣ। ਔਰ ਉਹਨਾਂ ਦੀ ਜਿੱਤ ਦੇ ਵਿੱਚ ਜਿਹੜਾ ਉਹਨਾਂ ਦਾ ਸਾਰਥੀ ਬਣੇਗਾ, ਜਿਹੜਾ ਉਹਨਾਂ ਨੂੰ ਇਸ ਜਿੱਤ ਤੱਕ ਨਜ਼ਦੀਕ ਲੈ ਕੇ ਜਾਏਗਾ, ਨਜ਼ਰਾਂ ਮਨਪ੍ਰੀਤ ਬਾਦਲ ਤੇ ਨੇ, ਕਿਉਂਕਿ ਮਨਪ੍ਰੀਤ ਬਾਦਲ ਕੇਵਲ ਇਕੱਲੇ ਉਹ ਸ਼ਖਸ ਹੈ ਜਿਨ੍ਹਾਂ ਨੇ ਕਾਂਗਰਸ 'ਚ ਵੀ ਕੰਮ ਕੀਤਾ, ਇਸ ਵੇਲੇ ਭਾਜਪਾ 'ਚ ਨੇ ਤੇ ਲੰਮਾ ਸਮਾਂ ਅਕਾਲੀ ਦਲ ਦੇ ਵਿੱਚ ਵੀ ਰਹੇ ਆ। ਇਸੇ ਕਰਕੇ ਬਾਦਲ ਪਰਿਵਾਰ ਜਿਹੜਾ ਹੈ, ਇਸ ਵੇਲੇ ਮਨਪ੍ਰੀਤ ਵੱਲ ਦੇਖ ਰਿਹਾ ਕਿ ਮਨਪ੍ਰੀਤ ਬਾਦਲ ਜਿਹੜੇ ਆ, ਉਹ ਸਾਡੇ ਵਾਸਤੇ ਚੋਣ ਪ੍ਰਚਾਰ ਕਰਨ। ਸਾਨੂੰ ਇਹ ਵੀ ਯਾਦ ਹੈ ਕਿ ਜਦੋਂ ਮਨਪ੍ਰੀਤ ਬਾਦਲ ਬਿਮਾਰ ਹੋਏ ਸੀ ਤਾਂ ਸਭ ਤੋਂ ਪਹਿਲਾਂ ਸੁਖਬੀਰ ਬਾਦਲ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ ਗਏ ਸੀ। ਖੈਰ, ਉਹ ਉਹਨਾਂ ਦੇ ਕਜ਼ਨ ਲੱਗਦੇ ਆ, ਭਰਾ ਲੱਗਦੇ ਆ, ਤਾਏ ਦੇ ਮੁੰਡੇ ਆ, ਉਹਨਾਂ ਦਾ ਬਣਦਾ ਵੀ ਸੀਗਾ। ਪਰ ਉਸੇ ਦੌਰਾਨ ਇਹ ਖਬਰਾਂ ਸਾਹਮਣੇ ਆ ਗਈਆਂ ਸੀਗੀਆਂ ਕਿ ਦੋਵੇਂ ਪਰਿਵਾਰ ਇੱਕ ਹੋ ਚੁੱਕੇ ਆ, ਕਿਉਂਕਿ 2010 ਤੋਂ ਬਾਅਦ ਪਰਿਵਾਰ ਦੇ ਵਿੱਚ ਜਿਵੇਂ ਇਹ ਜਿਹੜਾ ਉਹ ਤਰੇੜ ਪੈਣੀ ਸ਼ੁਰੂ ਹੋਈ ਤੇ ਉਹ ਚਲਦੀ ਚਲਦੀ ਆਈ 2022 ਤੱਕ। ਸੋ ਹੁਣ ਇੱਕ ਵਾਰ ਫੇਰ ਇਦਾਂ ਲੱਗਦਾ ਹੈ ਕਿ ਮਨਪ੍ਰੀਤ ਬਾਦਲ ਜਿਹੜੇ ਆ, ਉਹ ਅਕਾਲੀ ਦਲ ਜੁਆਇਨ ਕਰ ਲੈਣਗੇ। ਪਰ ਇੱਕ ਸਵਾਲ ਇੱਥੇ ਫੇਰ ਖੜਾ ਰਹਿ ਜਾਏਗਾ ਕਿ ਮਨਪ੍ਰੀਤ ਬਾਦਲ ਦੇ ਨਾਲ ਇੱਕ ਸ਼ਖਸ ਹੋਰ ਹੈ, ਜੋਜੋ ਜੌਲ, ਜਿਹੜੇ ਉਹਨਾਂ ਦੇ ਸਾਲਾ ਸਾਹਿਬ ਲੱਗਦੇ ਆ। ਉਹਨਾਂ ਉੱਤੇ ਵੀ ਬੜੇ ਇਲਜ਼ਾਮ ਲੱਗਦੇ ਆ ਕਿ ਉਹਨਾਂ ਨੇ ਵੀ ਆਪਣੇ ਜੀਜਾ ਮਨਪ੍ਰੀਤ ਬਾਦਲ ਦਾ ਨਾਮ ਲੈ ਕੇ ਸਰਕਾਰ ਦੇ ਵਿੱਚ ਕਈ ਵੱਡੇ ਕੰਮ ਕਰਵਾਏ ਨੇ। ਬਹੁਤ ਲੋਕ ਜਿਹੜੇ ਆ, ਉਹ ਜੋਜੋ ਜੌਲ ਨੂੰ ਹੀ ਜਿਹੜਾ ਵਾ ਉਹ ਮੰਤਰੀ ਸਮਝਦੇ ਸੀਗੇ, ਕਿਉਂਕਿ ਉਹਨਾਂ ਦੀ ਚਲਦੀ ਬਹੁਤ ਸੀ ਸਰਕਾਰੀ ਦਰਬਾਰੇ। ਜਦੋਂ ਵਿਜੀਲੈਂਸ ਨੇ ਰੇਡ ਕੀਤੀ ਸੀ ਮਨਪ੍ਰੀਤ ਬਾਦਲ ਤੇ, ਤਾਂ ਉਹਨਾਂ ਦਾ ਨਾਮ ਵੀ ਸ਼ਾਮਲ ਸੀਗਾ ਵਿੱਚ ਕਿ ਜੋਜੋ ਜੌਲ ਜਿਹੜੇ ਆ, ਇਹ ਵੀ ਅਫਸਰਾਂ ਨੂੰ ਫੋਨ ਕਰਦੇ ਆ ਵੀ ਸਾਡਾ ਆਹ ਕੰਮ ਕਰ ਦਿਓ, ਸਾਡਾ ਆਹ ਕਰ ਦਿਓ। ਹੁਣ ਦੇਖਣਾ ਹੋਏਗਾ, ਅਗਰ ਮਨਪ੍ਰੀਤ ਬਾਦਲ ਜਿਹੜੇ ਆ, ਇਹ ਅਕਾਲੀ ਦਲ 'ਚ ਵਾਪਸ ਆ ਜਾਂਦੇ ਆ, ਅਕਾਲੀ ਦਲ ਬਾਦਲ ਦੇ ਵਿੱਚ, ਤਾਂ ਜੋਜੋ ਜੌਲ ਜਿਹੜੇ ਆ, ਕੀ ਉਹ ਫਿਰ ਕਾਂਗਰਸ ਦੀ ਮਦਦ ਕਰਨਗੇ ਜਾਂ ਫਿਰ ਅਕਾਲੀ ਦਲ ਬਾਦਲ ਦੀ ਮਦਦ ਕਰਨਗੇ?
Subscribe to One India channel and never miss an update.